ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ 6 ਜਨਵਰੀ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 6 ਜਨਵਰੀ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਪੰਜਾਬ ਦਾ ਪਹਿਲਾ ਅਤਿ ਆਧੁਨਿਕ ਸਬ ਰਜਿਸਟਰਡ ਦਫ਼ਤਰ ਕਿੱਥੇ ਬਣਾਇਆ ਜਾ ਰਿਹਾ ਹੈ? ਹਾਂਜੀ, ਪੰਜਾਬ ਦਾ ਪਹਿਲਾ ਅਤਿ ਆਧੁਨਿਕ ਸਬ ਰਜਿਸਟਰਡ ਦਫ਼ਤਰ ਮੋਹਾਲੀ ਦੇ ਵਿੱਚ ਬਣਾਇਆ ਜਾ ਰਿਹਾ। Option B is the right answer. SAS Nagar, ਜਾਣੀ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਪੰਜਾਬ ਦਾ ਪਹਿਲਾ ਅਤਿ ਆਧੁਨਿਕ ਸਬ ਰਜਿਸਟਰਡ ਦਫ਼ਤਰ ਬਣੇਗਾ। ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਪੰਜਾਬ ਸਰਕਾਰ ਵੱਲੋਂ ਮੋਹਾਲੀ ਦੇ ਸਬ ਰਜਿਸਟਰ ਦਫ਼ਤਰ ਨੂੰ ਅਤਿ ਆਧੁਨਿਕ ਬਣਾਇਆ ਜਾ ਰਿਹਾ। ਇਸ ਦਫ਼ਤਰ ਵਿੱਚ ਰਜਿਸਟਰੀ ਕਰਵਾਉਣ ਵਾਲਿਆਂ ਨੂੰ ਇੱਕੋ ਛੱਤ ਹੇਠ ਇੱਕੋ ਦਿਨ ਵਿੱਚ ਸਾਰੀਆਂ ਸੇਵਾਵਾਂ ਮਿਲਣਗੀਆਂ ਅਤੇ 90 ਮਿੰਟਾਂ ਅੰਦਰ ਜਾਇਦਾਦ ਖਰੀਦਣ ਵਾਲੇ ਰਜਿਸਟਰੀ ਦੀ ਪੂਰੀ ਪ੍ਰਕਿਰਿਆ ਮੁਕੰਮਲ ਹੋਣ ਉੱਤੇ ਰਜਿਸਟਰੀ ਦੀ ਕਾਪੀ ਮਿਲੇਗੀ। ਠੀਕ ਹੈ, ਤਾਂ ਆਪਸ਼ਨ ਨੰਬਰ ਇੱਥੇ ਬੀ ਰਾਈਟ ਆਨਸਰ ਹੈ ਜੀ, ਮੋਹਾਲੀ। ਇੱਥੇ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਪੰਜਾਬ ਦਾ ਵਾਟਰ ਟਰੀਟਮੈਂਟ ਪਲਾਂਟ ਇੱਥੇ ਸਥਾਪਿਤ ਕੀਤਾ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ। ਜਲੰਧਰ ਦੀ ਗੱਲ ਕਰੀਏ, ਇਸ ਜਲੰਧਰ ਦੇ ਆਦਮਪੁਰ ਵਿੱਚ ਸਿਵਲ ਹਵਾਈ ਅੱਡਾ ਬਣ ਰਿਹਾ, ਜਿਹੜਾ ਕਿ ਅਗਲੇ ਮਹੀਨੇ ਤੋਂ ਸ਼ੁਰੂ ਹੋ ਜਾਵੇਗਾ। ਹੁਣ ਪੰਜਾਬ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ। ਖੇਤਰਫਲ ਪੱਖੋਂ ਪੰਜਾਬ ਭਾਰਤ ਦਾ 19ਵਾਂ ਰਾਜ ਆ ਤੇ ਪੰਜਾਬ ਦੀ ਕੈਪੀਟਲ ਆ ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ, ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਪੰਜਾਬ ਦੀ ਹੱਦ ਇੱਕ ਹੀ ਦੇਸ਼ ਨੂੰ ਲੱਗਦੀ ਆ, ਉਹ ਹੈ ਪਾਕਿਸਤਾਨ। ਇਸ ਤੋਂ ਇਲਾਵਾ ਤਿੰਨ ਰਾਜਾਂ ਨੂੰ ਲੱਗਦੀ ਆ, ਹਿਮਾਚਲ ਪ੍ਰਦੇਸ਼, ਰਾਜਸਥਾਨ ਅਤੇ ਹਰਿਆਣਾ ਨੂੰ। ਠੀਕ ਹੈ, ਤਿੰਨ ਰਾਜ ਆ ਜਿਨ੍ਹਾਂ ਨੂੰ ਪੰਜਾਬ ਦੀ ਹੱਦ ਲੱਗਦੀ ਆ। ਤੇ ਪੰਜਾਬ ਦੀ ਹੱਦ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਵੀ ਲੱਗਦੀ ਆ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ। ਪੰਜਾਬ ਦੇ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂਗਾ, ਪਰ ਪੰਜਾਬ ਦੇ ਵਿੱਚ 13 ਵਾਈਲਡ ਲਾਈਫ ਸੈਂਚੁਰੀਜ਼ ਆ, ਜਿਸ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਅਬੋਹਰ ਵਾਈਲਡ ਲਾਈਫ ਸੈਂਚੁਰੀ, ਜਿਹੜੀ ਕਿ ਪੰਜਾਬ ਦੇ ਰਾਜ ਜਾਨਵਰ ਕਾਲੇ ਹਿਰਨ ਦੇ ਲਈ ਮਸ਼ਹੂਰ ਆ ਤੇ ਇਸ ਦੀ ਦੇਖ ਰੇਖ ਬਿਸ਼ਨੋਈ ਪਰਿਵਾਰ ਕਰ ਰਿਹਾ। ਤੇ ਇੱਥੋਂ ਦੇ ਫੇਮਸ ਲੋਕ ਨਾਚ ਆ ਭੰਗੜਾ, ਝੂਮਰ, ਲੁੱਡੀ, ਯੁੱਲੀ, ਡੱਕਲਾ ਅਤੇ ਧੂਮਲ। ਇਹ ਮਰਦ ਲੋਕ ਨਾਚ ਆ। ਇਸਤਰੀ ਲੋਕ ਨਾਚ ਆ ਸੰਮੀ, ਗਿੱਧਾ, ਜਾਗੋ, ਕਿੱਕਲੀ। ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਪੰਜਾਬ ਦਾ ਰਾਜ ਜਾਨਵਰ ਕਾਲਾ ਹਿਰਨ ਆ, ਰਾਜ ਪੰਛੀ ਬਾਜ਼ ਆ, ਰਾਜ ਦਰਖਤ ਟਾਹਲੀ ਆ ਰਾਜ ਪਸ਼ੂ ਸਿੰਧ ਨਦੀ, ਸੌਰੀ, ਰਾਜ ਜਲ ਜੀਵ ਸਿੰਧ ਨਦੀ ਦੀ ਡੋਲਫਿਨ ਆ। ਰਾਜ ਭਾਸ਼ਾ ਪੰਜਾਬੀ ਆ। ਰਾਜ ਨਾਚ ਭੰਗੜਾ ਵਾ। ਨੈਕਸਟ ਕੁਐਸਚਨ ਆ, ਹਾਲ ਹੀ ਵਿੱਚ Mrs India 1 in a million 2023 ਦਾ ਵਿਜੇਤਾ ਕੌਣ ਬਣਿਆ ਹੈ? ਹਾਂਜੀ, Mrs India 1 in a million 2023 ਦਾ ਵਿਜੇਤਾ ਬਣਿਆ ਵਾ ਰੂਪਿਕਾ ਗਰੋਵਰ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਰੂਪਿਕਾ ਗਰੋਵਰ, ਇਹ ਜੰਮੂ ਕਸ਼ਮੀਰ ਦੀ 55 ਸਾਲਾਂ ਦੀ ਮਾਡਲ ਆ, ਠੀਕ ਹੈ। ਤੇ ਇਸ ਦੇ ਨਾਲ ਆਪਾਂ ਜਿੰਨੇ ਵੀ ਮਿਸ ਇੰਡੀਆ ਜਾਂ ਮਿਸਿਸ ਇੰਡੀਆ ਬਣੇ ਆ, ਉਹਨਾਂ ਦੇ ਨਾਲ ਰਿਲੇਟਿਡ ਰਿਵਾਈਜ਼ ਕਰ ਲੈਂਦੇ ਆ ਫੈਕਟ। ਰਿਜ਼ੂਅਲ ਮੈਨੀ ਨੇ ਮਿਸ ਇੰਡੀਆ USA 2023 ਦਾ ਖਿਤਾਬ ਜਿੱਤਿਆ। ਪ੍ਰਵੀਨਾ ਅੰਜਨਾ ਮਿਸ ਇੰਟਰਨੈਸ਼ਨਲ ਇੰਡੀਆ 2023 ਬਣੀ। ਰਿੱਕੀ ਬੈਲੈਰੀ ਕੋਲੇ ਮਿਸ ਯੂਨੀਵਰਸ ਨੀਦਰਲੈਂਡ ਜਿੱਤਣ ਵਾਲੀ ਪਹਿਲੀ ਟਰਾਂਸਜੈਂਡਰ ਬਣੀ। ਸੀਨੀ ਸੈਟੀ ਨੇ ਫੈਮੀਨਾ ਮਿਸ ਇੰਡੀਆ 2022 ਦਾ ਖਿਤਾਬ ਜਿੱਤਿਆ। ਖੁਸ਼ੀ ਪਟੇਲ ਨੇ ਮਿਸ ਇੰਡੀਆ ਵਰਲਡ ਵਾਈਡ 2022 ਦਾ ਖਿਤਾਬ ਜਿੱਤਿਆ। ਸਰਗਮ ਕੌਸ਼ਲ ਨੇ ਮਿਸਿਸ ਵਰਲਡ 2022 ਦਾ ਖਿਤਾਬ ਜਿੱਤਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਨੇ ਰਾਮ ਮੰਦਿਰ ਦੇ ਸਨਮਾਨ ਵਿੱਚ 22 ਜਨਵਰੀ ਨੂੰ ਡਰਾਈ ਦਿਨ ਵਜੋਂ ਘੋਸ਼ਿਤ ਕੀਤਾ? ਜਿਵੇਂ ਕਿ ਤੁਹਾਨੂੰ ਪਤਾ ਹੈ, ਰਾਮ ਮੰਦਿਰ ਆ ਜਿਹੜਾ ਇਹ ਬਣਨ ਜਾ ਰਿਹਾ, ਬਣ ਰਿਹਾ ਵਾ, ਬਣ ਕੇ ਤਿਆਰ ਹੋ ਗਿਆ ਵਾ ਤੇ 22 ਜਨਵਰੀ ਨੂੰ ਹੁਣ ਇਸ ਦਾ ਉਦਘਾਟਨ ਹੋਣਾ ਵਾ, ਠੀਕ ਹੈ। ਤੇ ਮੈਂ ਕੱਲ ਵੀ ਤੁਹਾਨੂੰ ਕਰਵਾਇਆ ਕਿ ਭਗਵਾਨ ਰਾਮ ਦੀ ਸਭ ਤੋਂ ਉੱਚੀ ਮੂਰਤੀ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਉੱਚੀ ਮੂਰਤੀ ਇਸ ਮੰਦਿਰ ਦੇ ਵਿੱਚ ਸਥਾਪਿਤ ਕੀਤੀ ਜਾਣੀ ਆ। ਤੇ ਇਸ ਤੋਂ ਇਲਾਵਾ 22 ਜਨਵਰੀ ਨੂੰ ਹੁਣ ਡਰਾਈ ਦਿਨ ਵਜੋਂ ਘੋਸ਼ਿਤ ਕੀਤਾ ਵਾ ਭਗਵਾਨ ਰਾਮ ਮੰਦਿਰ ਦੇ ਸਨਮਾਨ ਵਿੱਚ ਛੱਤੀਸਗੜ੍ਹ ਨੇ। Option A is the right answer, Chhattisgarh. ਹੁਣ ਛੱਤੀਸਗੜ੍ਹ ਨੇ ਘੋਸ਼ਿਤ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਛੱਤੀਸਗੜ੍ਹ। ਛੱਤੀਸਗੜ੍ਹ ਦੀ ਕੈਪੀਟਲ ਕੀ ਆ? ਰਾਏਪੁਰ। ਤੇ ਇੱਥੋਂ ਦੇ ਚੀਫ ਮਿਨਿਸਟਰ ਕੌਣ ਨੇ? ਵਿਸ਼ਨੂੰ ਦੇਵ ਸਾਈ ਅਤੇ ਗਵਰਨਰ ਆ ਵਿਸ਼ਵਾ ਭੂਸ਼ਣ ਹਰੀਚੰਦਰਨ। ਛੱਤੀਸਗੜ੍ਹ ਦੇ ਵਿੱਚ ਗੁਰੂ ਘਾਸੀਦਾਸ ਨੈਸ਼ਨਲ ਪਾਰਕ ਆ, ਕਾਂਗਰ ਵੈਲੀ ਨੈਸ਼ਨਲ ਪਾਰਕ ਆ, ਇੰਦਰਾਵਤੀ ਨੈਸ਼ਨਲ ਪਾਰਕ ਆ। ਰਮਨ ਸਿੰਘ ਛੱਤੀਸਗੜ੍ਹ ਵਿਧਾਨ ਸਭਾ ਦੇ ਸਪੀਕਰ ਚੁਣੇ ਗਏ। ਛੱਤੀਸਗੜ੍ਹ ਸਰਕਾਰ ਨੇ ਮੁੱਖ ਮੰਤਰੀ ਨਿਰਮਾਣ ਮਜ਼ਦੂਰ ਪੈਨਸ਼ਨ ਯੋਜਨਾ ਦਾ ਐਲਾਨ ਕੀਤਾ। ਛੱਤੀਸਗੜ੍ਹ ਦੀ ਪੈਲਮਾ ਖਾਣ ਕੋਲਾ ਪੈਦਾ ਕਰਨ ਵਾਲੀ SECL ਦੀ ਪਹਿਲੀ ਓਪਨ ਕਾਸਟ ਖਾਣ ਬਣੀ। ਕਮਰ ਕਮੀਲੇ ਨੂੰ ਧਮਤਰੀ ਛੱਤੀਸਗੜ੍ਹ ਵਿੱਚ ਰਿਹਾਇਸ਼ ਦਾ ਅਧਿਕਾਰ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਦੇਸ਼ ਦੇ ਪ੍ਰਧਾਨ ਮੰਤਰੀ ਵਾਈਬ੍ਰੇਟ ਗੁਜਰਾਤ ਸੰਮੇਲਨ ਦੇ ਮੁੱਖ ਮਹਿਮਾਨ ਹੋਣਗੇ? ਹਾਂਜੀ, ਵਾਈਬ੍ਰੇਟ ਗੁਜਰਾਤ ਸੰਮੇਲਨ ਇਹ ਗੁਜਰਾਤ ਦੇ ਗਾਂਧੀ ਨਗਰ ਦੇ ਵਿੱਚ ਹੋਣ ਜਾ ਰਿਹਾ ਤੇ ਇਸ ਦੇ ਵਿੱਚ ਚੈੱਕ ਗਣਰਾਜ ਦੇ ਪ੍ਰਧਾਨ ਮੰਤਰੀ ਪੈਡਰੇ ਫਿਆਲਾ ਮੁੱਖ ਮਹਿਮਾਨ ਯਾਨੀ ਕਿ ਚੀਫ ਗੈਸਟ ਹੋਣਗੇ। Option C is the right answer. Next question, ਹਾਲ ਹੀ ਵਿੱਚ ਵਿਸ਼ਵ ਬ੍ਰੇਲ ਦਿਵਸ ਕਦੋਂ ਮਨਾਇਆ ਗਿਆ? ਬ੍ਰੇਲ ਬਾਰੇ ਤੁਸੀਂ ਸੁਣਿਆ ਹੋਣਾ। ਬ੍ਰੇਲ ਇੱਕ ਲਿਪੀ ਆ, ਜਿਹੜੇ ਲੋਕਾਂ ਨੂੰ ਦਿਸਦਾ ਨਹੀਂ ਜਾਂ ਬਲਾਈਂਡ ਲੋਕਾਂ ਲਈ ਜੋ ਬ੍ਰੇਲ ਲਿਪੀ ਹੁੰਦੀ ਆ, ਉਸ 'ਤੇ ਉਂਗਲ ਫੇਰ ਕੇ ਉਹ ਲੋਕ ਪੜ੍ਹ ਲੈਂਦੇ ਆ। ਤੇ ਇਸ ਲਿਪੀ ਦੀ ਖੋਜ ਕੀਤੀ ਸੀਗੀ ਲੂਇਸ ਬ੍ਰੇਲ ਨੇ। ਇਹਨਾਂ ਦਾ ਜਨਮ ਹੁੰਦਾ 4 ਜਨਵਰੀ ਨੂੰ, ਇਸ ਕਰਕੇ ਵਿਸ਼ਵ ਬ੍ਰੇਲ ਦਿਵਸ 4 ਜਨਵਰੀ ਨੂੰ ਮਨਾਇਆ ਜਾਂਦਾ। Option B is the right answer. ਹੁਣ ਅਸੀਂ 2024 ਦੇ ਜਨਵਰੀ ਮਹੀਨੇ ਦੇ ਇੰਪੋਰਟੈਂਟ ਦਿਵਸ ਦੀ ਗੱਲ ਕੀਤੀ ਹੈ, ਤਾਂ 1 ਜਨਵਰੀ ਨੂੰ DRDO ਦਾ 66ਵਾਂ ਸਥਾਪਨਾ ਦਿਵਸ ਮਨਾਇਆ ਗਿਆ। 3 ਜਨਵਰੀ ਨੂੰ ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ Supreme Court Legal Services Committee ਦਾ ਚੇਅਰਮੈਨ ਚੁਣਿਆ ਗਿਆ? Supreme Court Legal Services Committee ਦਾ ਚੇਅਰਮੈਨ ਚੁਣਿਆ ਗਿਆ ਜਸਟਿਸ BR Gavai ਨੂੰ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਜਸਟਿਸ BR Gavai. ਤੇ ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਰਸ਼ਮੀ ਸ਼ੁਕਲਾ ਮਹਾਰਾਸ਼ਟਰ ਪੁਲਿਸ ਦੀ ਨਵੀਂ DGP ਚੁਣੀ ਗਈ। ਪ੍ਰਮੋਦ ਸ਼ਰਮਾ ਨੂੰ NHSRCL ਦਾ ਡਾਇਰੈਕਟਰ ਚੁਣਿਆ ਗਿਆ। ਮਕਰੰਦ ਰਾਣਾਡੇ ਏਅਰ ਫੋਰਸ ਹੈੱਡਕੁਆਰਟਰ ਨਵੀਂ ਦਿੱਲੀ ਵਿਖੇ ਡਾਇਰੈਕਟਰ ਜਨਰਲ ਬਣੇ। ਸੰਜੇ ਸਿੰਘ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਚੁਣੇ ਗਏ, ਪਰ ਹੁਣ ਇਸ ਨੂੰ ਭੰਗ ਕਰ ਦਿੱਤਾ ਗਿਆ। ਸਿਹਤ ਰਾਜਦੂਤ ਅਮ੍ਰਿਤਾ ਰਾਏ ਚੰਦ ਸਲਾਮ ਬੰਬੇ ਫਾਊਂਡੇਸ਼ਨ ਲਈ ਨਾਮਜ਼ਦ ਕੀਤੇ ਗਏ। ਉਦੇ ਏ ਨੇ ਮਹਾਨਦੀ ਕੋਲਡ ਫੀਲਡਜ਼ ਲਿਮਟਿਡ ਦੇ CMD ਵਜੋਂ ਅਹੁਦਾ ਸੰਭਾਲਿਆ। ਰਾਮਕਰਨ ਜਾਦਵ ਕੇਂਦਰੀ ਰੇਲਵੇ ਦੇ ਮੈਨੇਜਿੰਗ ਡਾਇਰੈਕਟਰ ਚੁਣੇ ਗਏ। ਨੈਕਸਟ ਕੁਐਸਚਨ, ਕਿਸ ਰਾਜ ਦੀਆਂ ਕੜਿਆਲ ਸਾੜੀਆਂ ਨੂੰ ਹਾਲ ਹੀ ਵਿੱਚ GI tag ਮਿਲਿਆ? ਕੜਿਆਲ ਸਾੜੀਆਂ ਇਹ ਪੱਛਮੀ ਬੰਗਾਲ ਦੀਆਂ ਵਾ ਤੇ ਇਹਨਾਂ ਨੂੰ ਰੀਸੈਂਟਲੀ GI tag ਮਿਲਿਆ। GI tag ਮਿਲਣ ਦਾ ਮਤਲਬ ਕੀ ਹੁੰਦਾ ਕਿ ਉਹਨਾਂ ਦੀ ਜਿਹੜੀ ਸੇਲ ਆ ਹੁਣ ਪੱਛਮੀ ਬੰਗਾਲ ਤੋਂ ਬਾਹਰ ਵੀ ਹੋਵੇਗੀ ਤੇ ਉਹ ਵਪਾਰ ਕਰਨ ਲਈ ਵਰਤੀਆਂ ਜਾ ਸਕਦੀ ਆ ਉਹ ਚੀਜ਼ ਜਿਹਨੂੰ GI tag ਮਿਲਦਾ ਵਾ, ਠੀਕ ਹੈ, ਤੇ ਉਹਦਾ ਰੇਟ ਵੀ ਵੱਧ ਜਾਂਦਾ ਵਾ। ਇੱਕ ਮਤਲਬ ਕਿ ਫਿਕਸ GI tag ਮਿਲਣ ਨਾਲ ਉਹ ਚੀਜ਼ ਜਿਹੜੀ ਪੱਛਮੀ ਬੰਗਾਲ ਤੋਂ ਬਾਹਰ ਵੀ ਵਿਕਣ ਦੇ ਯੋਗ ਹੋਊਗੀ। ਇਹ ਹੈ ਪੱਛਮੀ ਬੰਗਾਲ ਦੀ ਕੜਿਆਲ ਸਾੜੀਆਂ ਜਿਨ੍ਹਾਂ ਨੂੰ GI tag ਮਿਲਿਆ। ਤੇ ਦੇਖ ਸਕਦੇ ਹੋ ਹੁਣ ਤੁਸੀਂ ਮੈਪ ਦੇ ਵਿੱਚ ਪੱਛਮੀ ਬੰਗਾਲ, ਕਿਉਂਕਿ ਅਸੀਂ ਹੁਣ ਪੱਛਮੀ ਬੰਗਾਲ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਤੇ ਪੱਛਮੀ ਬੰਗਾਲ ਦੀ ਕੈਪੀਟਲ ਕੀ ਆ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, 3 ਸੈਕਿੰਡ ਦਿੰਨੀ ਆ ਕਮੈਂਟ ਬਾਕਸ ਦੇ ਵਿੱਚ ਲਿਖਣ ਲਈ। ਪੱਛਮੀ ਬੰਗਾਲ ਦੀ ਕੈਪੀਟਲ ਆ ਕੋਲਕਾਤਾ, ਚੀਫ ਮਿਨਿਸਟਰ ਆ ਮਮਤਾ ਬੈਨਰਜੀ ਅਤੇ ਗਵਰਨਰ ਆ ਡਾਕਟਰ CV ਆਨੰਦ ਬੋਸ। ਪੱਛਮੀ ਬੰਗਾਲ ਵਿੱਚ ਬਕਸਾ ਨੈਸ਼ਨਲ ਪਾਰਕ ਆ, ਨਿਓਰਾ ਵੈਲੀ ਨੈਸ਼ਨਲ ਪਾਰਕ ਆ, ਸਿੰਗਲੀਲਾ ਨੈਸ਼ਨਲ ਪਾਰਕ ਆ, ਸੁੰਦਰਬਨ ਨੈਸ਼ਨਲ ਪਾਰਕ ਆ, ਜਲਦਾਪਾਰਾ ਨੈਸ਼ਨਲ ਪਾਰਕ ਆ, ਗੋਰੂਮਾਰਾ ਨੈਸ਼ਨਲ ਪਾਰਕ ਆ, ਬੁਕਸਾ ਟਾਈਗਰ ਰਿਜ਼ਰਵ ਆ। ਪਟਸਨ ਭਾਰਤ ਦੇ ਪੱਛਮੀ ਬੰਗਾਲ ਵਿੱਚ ਵੱਧ ਹੁੰਦੀ ਆ।
11ਵਾਂ ਬੰਗਲਾਦੇਸ਼ ਪੁਸਤਕ ਮੇਲਾ ਕੋਲਕਾਤਾ ਵਿੱਚ ਆਯੋਜਿਤ ਕੀਤਾ ਗਿਆ। ਸੌਰਵ ਗਾਂਗੁਲੀ ਪੱਛਮੀ ਬੰਗਾਲ ਦੇ ਬ੍ਰਾਂਡ ਐਂਬੈਸਡਰ ਬਣੇ। ਸ਼ਾਂਤੀ ਨਿਕੇਤਨ ਯੂਨੈਸਕੋ ਦੀ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ। ਪੱਛਮੀ ਬੰਗਾਲ ਨੇ 15 ਅਪ੍ਰੈਲ ਨੂੰ ਪੋਇਲਾ ਵਿਸਾਖ ਮਨਾਉਣ ਦਾ ਐਲਾਨ ਕੀਤਾ। Next question.